ਜਿੱਥੋਂ ਤੱਕ ਅੱਜ ਦੇ ਰਿਜ਼ਲਟ ਦਾ ਸਵਾਲ ਹੈ, ਮੈਂ ਖੁੱਲ੍ਹੇ ਮਨ ਦੇ ਨਾਲ, ਸਾਡੇ ਪ੍ਰਧਾਨ ਜੀ ਨੇ ਵੀ ਕਿਹਾ ਕਿ ਅਸੀਂ ਜੋ ਜਨਤਾ ਨੇ ਫਤਵਾ ਦਿੱਤਾ ਉਹਦਾ ਉਹਦਾ ਅਸੀਂ ਸਵਾਗਤ ਕਰਦੇ ਹਾਂ। ਇਹ ਪੱਛਮੀ ਹਲਕੇ ਦੀ ਵੋਟ ਜੀ ਹੈ। ਮੈਂ ਸ਼ੁਰੂ ਤੋਂ ਪਹਿਲੇ ਦਿਨ ਤੋਂ ਇਹ ਗੱਲ ਕਹਿ ਰਿਹਾ ਸੀ ਕਿ ਸਾਡਾ ਪਰਪਜ਼ ਪੰਜਾਬ ਨੂੰ ਨਵਾਂ ਪੰਜਾਬ ਬਣਾਉਣ ਦਾ ਹੈ ਔਰ ਉਹ ਸਾਡਾ ਸੰਕਲਪ ਉਵੇਂ ਦਾ ਉਵੇਂ ਚੱਲਦਾ ਰਹਿਣਾ, ਉਹਦੇ ਵਿੱਚ ਕੋਈ ਚੇਂਜ ਨਹੀਂ ਆਉਣੀ। ਬੇਸ਼ੱਕ ਸਾਨੂੰ ਸਫਲਤਾ ਨਹੀਂ ਮਿਲੀ ਇਸ ਦੇ ਵਿੱਚ, ਪਰ ਅਸੀਂ ਆਪਣੇ ਉਸ ਏਜੰਡੇ 'ਤੇ ਕੰਮ ਕਰਦੇ ਰਹਾਂਗੇ ਜਿਸ ਏਜੰਡੇ 'ਤੇ ਪਾਰਟੀ ਨੇ ਸਾਨੂੰ ਕੰਮ 'ਚ ਲਗਾਇਆ ਹੋਇਆ। ਕਿਉਂਕਿ ਕਈ ਵਾਰੀ ਕੀ ਹੁੰਦਾ ਕਿ ਆਪਣੀ ਗੱਲ ਸਮਝਾਉਣ ਨੂੰ ਸਮਾਂ ਲੱਗਦਾ, ਪਰ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਇਸ ਬਾਰਾਂ ਦਿਨ ਦੀ ਕੰਪੇਨ ਦੇ ਅੰਦਰ ਅਸੀਂ ਕਾਫੀ ਹੱਦ ਤੱਕ ਆਪਣੀ ਗੱਲ ਨੂੰ ਸਮਝਾ ਸਮਝਾਉਣ ਦੇ ਵਿੱਚ ਕਾਮਯਾਬ ਹੋਏ। ਸਾਨੂੰ ਇਸ ਬਾਰਾਂ ਦਿਨ ਦੇ ਅੰਦਰ ਕਿਤੇ ਵੀ ਨਹੀਂ ਲੱਗਿਆ ਕਿ ਲੋਕ ਸਾਡੀ ਗੱਲ ਨਹੀਂ ਸੁਣ ਰਹੇ। ਲੋਕਾਂ ਨੇ ਬੜੇ ਸ਼ਾਂਤ ਸੁਭਾਅ ਦੇ ਨਾਲ ਸਾਡੀ ਗੱਲ ਵੀ ਸੁਣੀ ਹੈ ਔਰ ਵੀਹ ਹਜ਼ਾਰ ਤੋਂ ਜ਼ਿਆਦਾ ਵੋਟ ਸਾਨੂੰ ਮਿਲੇ ਵੀ ਹੈਗੇ ਹੈ। ਔਰ ਮੈਂ ਇਹ ਗੱਲ ਨੂੰ ਨਾਲ ਜੋੜੂੰਗਾ ਕਿ ਇਸ ਇਲੈਕਸ਼ਨ ਨੂੰ, ਇਹ ਇਲੈਕਸ਼ਨ ਸਰਕਾਰ ਦੇ ਖਿਲਾਫ ਇਲੈਕਸ਼ਨ ਸੀਗਾ। ਦੋ ਤਿੰਨ ਗੱਲਾਂ ਇਹਦੇ ਵਿੱਚ ਜੋੜਨੀਆਂ ਮੈਂ ਬਹੁਤ ਜ਼ਰੂਰੀ ਸਮਝਦਾ। ਸਰਕਾਰ ਨੇ ਇਹ ਇਲੈਕਸ਼ਨ ਦਾ ਪੂਰੀ ਤਰ੍ਹਾਂ ਆਪਣੇ ਸਰਕਾਰੀ ਤੰਤਰ ਦਾ ਇਸਤੇਮਾਲ ਕੀਤਾ ਹੈਗਾ ਇਲੈਕਸ਼ਨ ਜਿੱਤਣ ਵਾਸਤੇ, ਔਰ ਇਹਦੇ ਨਾਲ ਹੀ ਪੋਲਿੰਗ ਤੋਂ ਠੀਕ ਦੋ ਤਿੰਨ ਦਿਨ ਪਹਿਲਾਂ ਜਿਸ ਢੰਗ ਦਾ ਸ਼ੜਯੰਤਰ ਔਰ ਤਾਂਡਵ ਕਈ ਬੂਥਾਂ ਦੇ ਉੱਪਰ ਹੋਇਆ, ਕਈ ਵਾਰਡਾਂ ਦੇ ਵਿੱਚ ਹੋਇਆ, ਉਹ ਵੀ ਸਰਕਾਰ ਦੇ ਕੰਮ 'ਤੇ ਸਵਾਲੀਆ ਨਿਸ਼ਾਨ ਲਗਾਉਂਦਾ। ਬੇਸ਼ੱਕ ਸਰਕਾਰ ਦੇ ਨੁਮਾਇੰਦੇ, ਮੰਤਰੀ ਅੱਜ ਸਾਰੇ ਇਕੱਠੇ ਹੋ ਕੇ ਆਪਣੀ ਪਿੱਠ ਥਪਥਪਾ ਰਹੇ ਹੈ। ਮੈਂ ਸਮਝਦਾ ਕਿ ਕਿਤੇ ਨਾ ਕਿਤੇ ਇਹ ਸਰਕ ਉਹਨਾਂ ਨੂੰ ਆਪਣੇ ਕੰਮਾਂ ਤੋਂ ਲਾ ਤੋਂ ਜ਼ਿਆਦਾ ਜਿਹੜੇ ਉਹਨਾਂ ਨੇ ਜਿਹੜਾ ਕੰਮਾਂ ਦਾ ਉਹ ਗੁੱਗਾ ਪਿੱਟਦੇ ਆ, ਉਹਦੇ 'ਤੇ ਵਿਸ਼ਵਾਸ ਨਹੀਂ ਸੀ, ਕਿਉਂਕਿ ਕੰਮ ਕੋਈ ਹੋਏ ਹੀ ਨਹੀਂ ਸੀਗੇ। ਉਹਨਾਂ ਨੇ ਗਲਤ ਢੰਗ ਅਪਣਾਇਆ। ਤਿੰਨ ਦਿਨ ਪਹਿਲਾਂ, ਇਲੈਕਸ਼ਨ ਹੋਣ ਤੋਂ ਤਿੰਨ ਦਿਨ ਪਹਿਲਾਂ ਗਲਤ ਤਰੀਕੇ ਅਪਣਾਏ ਔਰ ਸਰਕਾਰੀ ਤੰਤਰ ਦਾ ਪੂਰੀ ਤਰ੍ਹਾਂ ਇਸਤੇਮਾਲ ਕਰਦੇ ਹੋਏ ਇਹ ਇਲੈਕਸ਼ਨ ਦੇ ਵਿੱਚ ਵੱਧ ਵੋਟ ਪ੍ਰਾਪਤ ਕਰਨ ਦੀ ਕੋਸ਼ਿਸ਼ ਕੀਤੀ। ਸਾਡਾ ਸੰਕਲਪ ਹਮੇਸ਼ਾ, ਉਹ ਮੈਂ ਫੇਰ ਦੁਹਰਾਉਣਾ ਕਿ ਸਾਡਾ ਜਿਹੜਾ ਸੰਕਲਪ ਹੈ ਉਹ ਨਵਾਂ ਪੰਜਾਬ ਬਣਾਉਣ ਦਾ ਹੈ। ਨਵਾਂ ਪੰਜਾਬ ਭਾਜਪਾ ਦੇ ਨਾਲ ਇਹ ਸੰਕਲਪ ਸਾਡਾ ਜਾਰੀ ਰਹੇਗਾ। ਅਸੀਂ ਪੰਜਾਬ ਦੀ ਤਰੱਕੀ ਵਾਸਤੇ, ਪੰਜਾਬ ਦੀ ਖੁਸ਼ਹਾਲੀ ਵਾਸਤੇ ਔਰ ਖਾਸ ਕਰਕੇ Ludhiana, ਹੁਣ ਮੈਨੂੰ Ludhiana ਪੱਛਮੀ ਤੋਂ ਪਾਰਟੀ ਵੱਲੋਂ ਕੈਂਡੀਡੇਟ ਬਣਾਇਆ ਗਿਆ ਸੀ ਔਰ ਅਗਲੇ ਡੇਢ ਸਾਲ ਮੈਂ ਲਗਾਤਾਰ Ludhiana ਪੱਛਮੀ ਵਾਸਤੇ ਜੋ ਜੋ ਵੀ ਕਰ ਸਕਦਾ, ਇੱਥੇ ਦੇ ਬਸ਼ਿੰਦਿਆਂ ਵਾਸਤੇ ਜੋ ਜੋ ਵੀ ਕਰ ਸਕਦਾ, ਉਹ ਮੈਂ ਪੂਰੇ ਤਨਦੇਹੀ ਨਾਲ ਨਿਭਾਊਂਗਾ। ਸਾਨੂੰ ਤੇਈ ਪਰਸੈਂਟ ਦੇ ਕਰੀਬ ਕਰੀਬ ਵੋਟ ਮਿਲਿਆ, ਜੋ ਕਿ ਦੋ ਹਜ਼ਾਰ ਬਾਈ ਦੇ ਬਿਲਕੁਲ ਲਗਭਗ ਬਰਾਬਰ ਹੈ। ਮੈਂ ਸਮਝਦਾ ਕਿ ਲੋਕ ਸਾਡੇ ਨਾਲੋਂ ਪਹਿਲਾਂ ਇਹਦੇ 'ਚ ਜੁੜੇ ਹੈ।
ਲੋਕ ਸਾਡੇ ਨਾਲ ਘਟੇ ਨਹੀਂ ਹੈਗੇ। ਇਹ ਇਲੈਕਸ਼ਨ ਸਰਕਾਰ ਦੇ ਖਿਲਾਫ ਸੀਗਾ। ਸਰਕਾਰ ਨੇ ਕਈ ਤਰ੍ਹਾਂ ਦੇ ਹਥਕੰਡੇ ਵਰਤੇ ਹੈ, ਸਰਕਾਰ ਨੇ ਆਪਣਾ ਤੰਤਰ ਪ੍ਰਯੋਗ ਕੀਤਾ। ਉਹਦੇ ਵਿੱਚ ਕਈ ਤਰ੍ਹਾਂ ਦੇ ਸ਼ੰਕਾਵਾਂ ਜਿਹੜੀਆਂ ਅਗਲੇ ਦੋ ਚਾਰ ਦਿਨ ਦੇ ਵਿੱਚ ਉਜਾਗਰ ਹੋਣਗੀਆਂ ਕਿ ਕਿਉਂ ਕਈ ਬੂਥਾਂ ਦੇ ਵਿੱਚ ਪੋਲ ਪਰਸੈਂਟੇਜ ਕਿਉਂ ਘਟਿਆ, ਕਈਆਂ ਦੇ ਵਿੱਚ ਪੋਲ ਪਰਸੈਂਟੇਜ ਪੈਂਹਠ ਤੋਂ ਸੱਤਰ ਪਰਸੈਂਟ ਕਿਉਂ ਹੋਇਆ। ਇਹ ਸਾਰੀਆਂ ਚੀਜ਼ਾਂ ਐਨਾਲਿਸਿਸ ਕਰਾਂਗੇ, ਫਿਰ ਤੁਹਾਡੇ ਨਾਲ ਰੂਬਰੂ ਹੋ ਕੇ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਬਈ ਇਹ ਸਭ ਚੀਜ਼ਾਂ ਦਾ ਕਾਰਨ ਕੀ ਰਿਹਾ ਹੈਗਾ, ਕਿਉਂਕਿ ਜ਼ਿਆਦਾ ਉਹਨਾਂ ਪੋਲਿੰਗ ਜਿੱਥੇ ਬਹੁਤ ਜ਼ਿਆਦਾ ਐਕਸਟਰੀਮ ਪੋਲ ਹੋਇਆ, ਉਹਨਾਂ ਇਲਾਕਿਆਂ ਦੇ ਅੰਦਰ ਸਰਕਾਰ ਨੂੰ ਕਾਮਯਾਬੀ ਮਿਲੀ ਹੈ। ਸੋ ਇਹ ਵਿਚਾਰ ਕਰਨ ਵਾਲੀ ਗੱਲ ਹੈ, ਇਹ 'ਤੇ ਜ਼ਰੂਰ ਵਿਚਾਰ ਕਰਾਂਗੇ, ਇਹਦੇ 'ਤੇ ਜ਼ਰੂਰ ਐਨਾਲਿਸਿਸ ਵੀ ਕਰਾਂਗੇ ਕਿ ਇਹਨਾਂ ਬੂਥਾਂ 'ਤੇ ਕੀ ਐਸੀ ਗੱਲ ਹੋਈ ਕਿ ਕੁਝ ਬੂਥਾਂ 'ਤੇ ਤਾਂ ਪੈਂਤੀ ਪਰਸੈਂਟ ਤੱਕ ਪੋਲਿੰਗ ਰਹੀ, ਐਵਰੇਜ ਚਾਹੇ ਇਕਵੰਜਾ ਪਰਸੈਂਟ ਰਹੀ, ਪਰ ਕੁਝ ਬੂਥਾਂ ਦੇ ਉੱਪਰ ਛਿਆਹਠ ਸੱਤਰ ਪਰਸੈਂਟ ਤੱਕ, ਔਰ ਇੱਕ ਬੂਥ ਦੇ ਉੱਪਰ ਤਾਂ ਚਾਰ ਸੌ ਪੈਂਹਠ ਵੋਟ ਪੋਲ ਹੋਏ, ਜਿਹਦੇ ਵਿੱਚੋਂ ਚਾਰ ਸੌ ਦਸ ਬਾਰਾਂ ਵੋਟ ਇਕੱਲੇ ਝਾੜੂ ਨੂੰ ਮਿਲੇ ਹੈਗੇ। ਸੋ ਇਹ ਸਭ ਚੀਜ਼ਾਂ ਸ਼ੰਕਾਵਾਂ ਵੀ ਪੈਦਾ ਕਰਦਾ, ਪਰ ਕੋਈ ਗੱਲ ਨਹੀਂ, ਹੁਣ ਇਲੈਕਸ਼ਨ ਹੋ ਚੁੱਕਿਆ, ਫਤਵਾ ਆ ਗਿਆ, ਅਸੀਂ ਤਾਂ ਇਹਨੂੰ ਪਬਲਿਕ ਦਾ ਫਤਵਾ ਮੰਨਾਂਗੇ। ਆਪਣੀ ਗੱਲ ਲੋਕਾਂ ਨੂੰ ਸਮਝਾਉਣ ਦੇ ਵਿੱਚ ਕੋਸ਼ਿਸ਼ ਬਹੁਤ ਕੀਤੀ ਹੈ, ਜਿੰਨੀ ਸਮਝਾ ਸਕੇ ਹੈ ਸੰਤੁਸ਼ਟੀ ਹੈ। ਆਉਣ ਵਾਲੇ ਸਮੇਂ 'ਚ ਹੋਰ ਅੱਛੇ ਢੰਗ ਨਾਲ ਸਮਝਾਵਾਂਗੇ ਔਰ ਪੂਰੀ ਪਾਰਟੀ, ਪੂਰੀ ਕਾਰਜਕਰਤਾ ਨੇ ਜਿੰਨੀ ਮਿਹਨਤ ਕੀਤੀ ਹੈ ਇਸ ਇਲੈਕਸ਼ਨ ਦੇ ਅੰਦਰ, ਉਹਨੂੰ ਹੋਰ ਮਿਹਨਤ ਕਰਕੇ ਸਾਡਾ ਇੱਕੋ ਹੀ ਟਾਰਗੇਟ ਹੈ ਕਿ ਪੰਜਾਬ ਨੂੰ ਇੱਕ ਐਸੇ ਜੰਜਾਲ ਚੋਂ ਕੱਢ ਕੇ ਖੁਸ਼ਹਾਲੀ ਵੱਲ ਲੈ ਕੇ ਜਾਣ ਦਾ ਟਾਰਗੇਟ ਹੈ, ਉਸ 'ਤੇ ਹਮੇਸ਼ਾ ਕੰਮ ਕਰਦੇ ਰਹਾਂਗੇ। ਦੋ ਹਜ਼ਾਰ ਸਤਾਈ ਦੇ ਵਿੱਚ ਅਗਲਾ ਟਾਰਗੇਟ ਸਾਡਾ ਦੋ ਹਜ਼ਾਰ ਸਤਾਈ ਹੈ। ਪੂਰੀ ਪਾਰਟੀ ਮਿਲ ਕੇ ਦੋ ਹਜ਼ਾਰ ਸਤਾਈ ਦੇ ਵਿੱਚ ਇੱਕ ਅੱਛਾ ਪ੍ਰਦਰਸ਼ਨ ਕਰਦੇ ਹੋਏ ਪੰਜਾਬ ਦੇ ਵਿੱਚ ਡਬਲ ਇੰਜਨ ਸਰਕਾਰ ਬਣਾਏਗੀ। ਇਹ ਸਾਡਾ ਸੰਕਲਪ ਚੱਲਦਾ ਰਹੇ।